ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਕੌਰ। ਅੱਜ ਮੈਂ ਆਈ ਹਾਂ ਕੁਈਨਸ ਕਲੱਬ ਦੇ ਵਿੱਚ ਤੀਜ ਦੇ ਪ੍ਰੋਗਰਾਮ ਦੇ ਵਿੱਚ। ਹਮੇਸ਼ਾ ਹੀ ਇਹ ਕਲੱਬ ਹਰ ਫੈਸਟੀਵਲ ਨੂੰ ਬਹੁਤ ਹੀ ਸੋਹਣੇ ਤਰੀਕੇ ਨਾਲ ਮਨਾਉਂਦੇ ਨੇ ਔਰ ਹਮੇਸ਼ਾ ਹੀ ਮੈਨੂੰ ਬਹੁਤ ਪਿਆਰ ਕਰਦੇ ਨੇ, ਇਨਵਾਈਟ ਕਰਦੇ ਆ ਔਰ ਬੜੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਆਵਾਂ ਔਰ ਹਮੇਸ਼ਾ ਆ ਕੇ ਇੰਨਾ ਕੁ ਖੁਸ਼ ਹੋ ਕੇ ਜਾਈਦਾ ਕਿ ਆਪਣਾ ਗਵਾਚਿਆ ਹੋਇਆ ਜਿਹੜਾ ਵਿਰਸਾ ਉਹ ਵੇਖਣ ਨੂੰ ਮਿਲਦਾ ਹੈ। ਜਿਵੇਂ ਕਿ ਅੱਜ ਕੱਲ੍ਹ ਲੋਕੀ ਵੈਸਟਰਨ ਕਲਚਰ ਵੱਲ ਜ਼ਿਆਦਾ ਜਾ ਰਹੇ ਨੇ, ਪਰ ਇਹ ਕਲੱਬ ਇੰਨਾ ਕੁ ਸੋਹਣਾ ਸੈਲੀਬ੍ਰੇਟ ਕਰਦੇ ਨੇ, ਆਪਣੇ ਵਿਰਸੇ ਦੀ ਪੂਰੀ ਯਾਦ ਕਰਾਉਂਦੇ ਆ। ਇੰਝ ਲੱਗਦਾ ਕਿ ਆਪਾਂ ਪੁਰਾਣੇ ਸਮਿਆਂ 'ਚ ਆ ਗਏ। ਲੋਕਾਂ ਦੀ ਫੁੱਲ ਇੰਟਾਇਰ ਪੰਜਾਬੀ ਇੰਟਾਇਰ 'ਚ ਆਏ ਆ ਸਭ ਔਰ ਇਹ ਵਾਕ ਹੋ ਰਹੀ ਹੈ, ਡਾਂਸ ਹੋ ਰਿਹਾ ਹੈ, ਗਿੱਧੇ ਭੰਗੜੇ ਪੈ ਰਹੇ ਨੇ, ਸਟਾਲਸ ਲੱਗੇ ਹੋਏ ਹੈ, ਟੇਬਲ ਗੇਮਸ ਹੈ, ਬਹੁਤ ਕੁਝ ਕਰਾਉਂਦੇ ਆ। ਸੋ ਕੰਗ੍ਰੈਟ ਬੋਲਣਾ ਚਾਹੂੰਗੀ ਜੈਸਮਿਨ ਗਿੱਲ ਨੂੰ, ਜਿਨ੍ਹਾਂ ਦਾ ਇਹ ਕਲੱਬ ਹੈ। ਸਭ ਮੈਂਬਰਸ ਦਾ thanks ਬੋਲੂੰਗੀ, ਮੈਨੂੰ ਇਨਵਾਈਟ ਕੀਤਾ। ਸੋ ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ। Thank you so much.
ਕਿੱਦਾਂ ਲੱਗ ਰਿਹਾ ਵੀ ਕੁੜੀਆਂ ਨੇ ਵੀ ਸਪੈਸ਼ਲੀ ਡਾਂਸ ਕੀਤਾ, ਤੁਹਾਨੂੰ ਵੀ ਬਹੁਤ
ਡਾਂਸ ਦੀ ਪਰਫਾਰਮੈਂਸ ਇੰਨੀ ਜ਼ਿਆਦਾ ਅੱਛੀ ਸੀ ਕਿ ਮੇਰੇ ਕੋਲੋਂ ਮਤਲਬ ਮੈਨੂੰ ਲੱਗਿਆ ਕਿ ਨਹੀਂ, ਮੈਨੂੰ ਖੁਦ ਜਾ ਕੇ ਮੈਂ ਖੁਦ ਡਾਂਸ ਕਰ ਰਿਹਾ ਨਾਲ, ਕਿਉਂਕਿ ਮੇਰੇ ਤੋਂ ਵੇਟ ਹੀ ਨਹੀਂ ਹੋ ਰਹੀ ਸੀ। ਇੰਨਾ ਸੋਹਣਾ ਪੰਜਾਬੀ ਉਹ ਗਾਣੇ ਜੋ ਲੋਕੀ ਭੁੱਲ ਚੁੱਕੇ ਨੇ, ਉਹਨਾਂ ਗਾਣਿਆਂ 'ਤੇ ਪਰਫੋਰਮ ਕੀਤਾ। ਉਹ ਆਪਣੇ ਪੰਜਾਬੀ ਕਲਚਰ ਸੁਰਿੰਦਰ ਕੌਰ ਜੀ ਦੇ ਉਹ ਸਾਰਿਆਂ ਨੂੰ ਤਾਜ਼ਾ ਕੀਤਾ। ਸੋ ਮੈਂ ਤਾਂ ਇਹੀ ਕਹੂੰਗੀ ਕਿ ਐਵੇਂ ਦੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਆ। ਆਪਾਂ ਪੰਜਾਬੀ ਹਾਂ, ਆਪਾਂ ਨੂੰ ਆਪਣੇ ਕਲਚਰ ਨਾਲ ਜੁੜ ਕੇ ਹੀ ਰਹਿਣਾ ਚਾਹੀਦਾ। Thank you.
Doctor Sonam Sharma, astrologer, tarot card reader, Ludhiana, Punjab ਤੋਂ। ਅੱਜ ਇੱਥੇ ਕੁਈਨ ਕਲੱਬ ਦੀ ਲੇਡੀਜ਼ ਨੇ ਮਿਲ ਕੇ ਤੀਆਂ ਦਾ ਇੱਕ ਫੈਸਟਿਵ ਤਿਆਰ ਕੀਤਾ ਸੀ, ਬਟ ਇੱਥੇ ਇੱਕ ਖਾਸੀਅਤ ਮੈਂ ਜ਼ਰੂਰ ਆਂਦੀ ਮੈਨੂੰ ਜਿਹੜੇ ਅਟਰੈਕਟ ਕੀਤੀ ਹੈ, ਸਾਰੀ ਲੇਡੀਜ਼ ਡਿਫਰੈਂਟ ਤਾਂ ਸੀ ਔਰ ਸੋਹਣੀਆਂ ਵੀ ਬਹੁਤ ਸੀ ਹਰ ਵਾਰ ਦੀ ਤਰ੍ਹਾਂ, ਕਿਉਂਕਿ ਲੇਡੀ ਆਪਣੇ ਆਪ 'ਚ ਹੀ ਔਰਤਾਂ ਬਹੁਤ ਸੁੰਦਰ ਮੰਨੀਆਂ ਜਾਂਦੀਆਂ ਨੇ, ਬਟ ਉਹਨਾਂ ਨੇ ਜਿਹੜੀ ਜੁਐਲਰੀ ਪਾਈ ਸੀ ਨਾ, ਉਹ ਆਰਟੀਫਿਸ਼ੀਅਲ ਨਹੀਂ ਸੀ, ਉਹ ਫਲਾਵਰਸ ਦੀ ਸੀ। ਕਹਿੰਦੇ ਨਾ ਤੀਆਂ ਇੱਕ ਖੁਸ਼ਬੂ ਦਾ ਤਿਉਹਾਰ ਹੈ, ਇੱਕ ਕਹਿ ਲਓ ਕਿ ਰੌਣਕ ਮੇਲਾ ਲੱਗਦਾ, ਬਟ ਫੁੱਲਾਂ ਦੀ ਖੁਸ਼ਬੂ ਦੇ ਨਾਲ ਇੱਥੇ ਹੋਰ ਖੁਸ਼ਬੂ ਸਪਰੈਡ ਹੋਈ ਹੈ ਤੇ ਇੱਥੇ ਆ ਕੇ ਮੈਨੂੰ ਬਹੁਤ ਬਹੁਤ ਵਧੀਆ ਲੱਗ ਰਿਹਾ ਹੈ।
ਕਿੱਦਾਂ ਲੱਗ ਰਿਹਾ? ਪੰਜਾਬੀ ਮੁਟਿਆਰਾਂ ਨੇ ਡਾਂਸ ਵੀ ਕੀਤਾ, ਪੰਜਾਬੀ ਮੁਟਿਆਰਾਂ ਨੇ, ਕਿੱਦਾਂ ਲੱਗ ਰਿਹਾ?
ਪੰਜਾਬੀ ਮੁਟਿਆਰਾਂ ਨੇ ਡਾਂਸ ਕੀਤਾ। ਅੱਜ ਕੱਲ੍ਹ ਵੈਸਟਰਨ ਜ਼ਿਆਦਾ ਚੱਲਦਾ, ਬਟ ਇੱਥੇ ਆ ਕੇ ਗਿੱਧਾ, ਪੰਜਾਬੀ ਕਲਚਰ ਨੂੰ ਆਪਣੇ ਅਗੇਨ ਯਾਦ ਕੀਤਾ ਜਾ ਰਿਹਾ। ਜਿੱਥੇ ਵੀ ਮੈਂ ਜਾ ਰਹੀ ਹਾਂ, ਤੀਆਂ ਦਾ ਫੈਸਟੀਵਲ ਦੇਖ ਕੇ ਬਹੁਤ ਵਧੀਆ ਲੱਗਦਾ ਕਿ ਪੁਰਾਣੇ ਗੀਤ, ਪੁਰਾਣੀ ਸੱਭਿਆਚਾਰ ਨੂੰ ਕਿੱਦਾਂ ਮੁੜ ਵਾਪਸ ਲੈ ਕੇ ਆਇਆ ਜਾ ਰਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜਸਮਨ ਗਿੱਲ, ਕੁਈਨਸ ਕਲੱਬ ਦੀ ਪ੍ਰੈਜ਼ੀਡੈਂਟ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਤੀਆਂ ਦਾ ਮੌਸਮ ਚੱਲ ਰਿਹਾ ਹੈ, ਤੀਆਂ ਦਾ ਤਿਉਹਾਰ ਚੱਲ ਰਿਹਾ ਹੈ, ਤੇ ਅਸੀਂ ਵੀ ਉਵੇਂ ਹੀ ਸੋਚਿਆ ਕਿ ਇੱਕ ਵਾਰੀ ਐਸੀ ਐਤਕੀ ਐਤਕੀ ਫਿਰ ਅਸੀਂ ਵੀ ਤੀਆਂ ਮਨਾਈਏ। ਤੀਆਂ ਵੈਸੇ ਤਾਂ ਕਿਹਾ ਜਾਂਦਾ ਹੈ ਕਿ ਬਹੁਤ ਪੁਰਾਣਾ ਅ, ਕੁੜੀਆਂ ਦਾ ਤਿਉਹਾਰ ਹੈ, ਮਗਰ ਹੁਣ ਉਹ ਅ, ਜਿਹੜੀ ਪੰਜਾਬੀ ਕਲਚਰ ਹੈ ਉਹ ਹੁਣ ਥੋੜਾ ਵੈਸਟਰਨਾਈਜ਼ ਹੋ ਰਿਹਾ ਹੈ। ਸਾਰੇ ਜਣੇ ਹੋਟਲਸ 'ਚ ਮਨਾਉਂਦੇ ਹੈ, ਬਟ ਹਾਂ, ਇਹ ਜ਼ਰੂਰ ਹੈ ਕਿ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਅਸੀਂ ਪੂਰਾ ਜਿਹੜਾ ਪੰਜਾਬੀ ਕਲਚਰ ਹੈ ਉਹ ਉਵੇਂ ਦਾ ਉਵੇਂ ਅਸੀਂ ਬਰਕਰਾਰ ਰੱਖੀਏ, ਤਾਂ ਕਿ ਅਸੀਂ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੇ ਕਿ ਹਾਂ, ਤੀਆਂ ਦਾ ਮਹੱਤਵ ਕੀ ਹੈ। ਤੀਆਂ ਦਾ ਮਹੱਤਵ ਕੀ ਹੈ? ਅ, ਕੁੜੀਆਂ ਪੇਕੇ ਜਾਂਦੀਆਂ ਸੀਗੀਆਂ ਤੀਆਂ ਮਨਾਉਣ ਵਾਸਤੇ।
ਇੱਕ ਤਰ੍ਹਾਂ ਦਾ ਉਸ ਟਾਈਮ ਤੇ ਉਹ ਵਕੇਸ਼ਨ ਟਾਈਮ ਹੁੰਦਾ ਸੀਗਾ, ਜਿਵੇਂ ਅਸੀਂ ਵਕੇਸ਼ਨ ਮਨਾਉਣ ਹਿਲ ਸਟੇਸ਼ਨ ਚਲੇ ਜਾਂਦੇ ਹਾਂ, ਬਟ ਉਦੋਂ ਵਕੇਸ਼ਨ ਕੁੜੀਆਂ ਵਾਸਤੇ ਪੇਕਿਆਂ ਪੇਕੇ ਜਾਂਦੀ ਸੀ ਆਪਣਾ ਤੀਆਂ ਮਨਾਉਣ ਵਾਸਤੇ, ਆਪਣੀਆਂ ਪੁਰਾਣੀਆਂ ਫਰੈਂਡਸ ਨਾਲ ਮਿਲ ਕੇ ਤੀਆਂ ਮਨਾਉਂਦੀਆਂ ਸੀਗੀਆਂ, ਮਹਿੰਦੀ ਲਗਾ ਲਈ, ਡਰੈਸਸ ਪਾ ਲਈਆਂ, ਪੀਂਘਾਂ ਪੀ ਲਈ ਪਾ ਲਈਆਂ। ਹੁਣ ਉਹ ਸਾਰਾ ਕੁਝ ਨਹੀਂ ਹੁੰਦਾ, ਬਟ ਯੈਸ, ਆਫ ਕੋਰਸ ਅਸੀਂ ਥੋੜ੍ਹਾ ਜਿਹਾ ਉਹਨੂੰ ਵੈਸਟਰਨਾਈਜ਼ ਕਰ ਲਿਆ। ਤੇ ਐਤਕੀ ਅਸੀਂ ਕਲੱਬ ਮੈਂਬਰਸ ਨੇ ਬਹੁਤ ਸਾਰੀ ਪਰਫਾਰਮੈਂਸਸ ਦਿੱਤੀਆਂ ਨੇ, ਮਜ਼ੇਦਾਰ ਧਮਾਲ ਪਾਤੀ ਹੈ। ਤੰਬੋਲਾ ਗੇਮਸ ਵੀ ਅਸੀਂ ਇਹਦੇ ਤੇ ਹੀ ਖੇਲੀਆਂ ਸੀਗੀਆਂ। ਵਨ ਮਿੰਟ ਗੇਮਸ ਵੀ ਸਾਡੀਆਂ ਬੜੀ ਇੰਟਰਸਟਿੰਗ ਸੀਗੀਆਂ, ਬੈਂਗਲਸ ਨਾਲ ਸੀਗੀਆਂ। ਤੇ ਅ, ਜਿਵੇਂ ਕਿ ਸਾਰਿਆਂ ਨੇ ਦੇਖਿਆ ਹੈ, ਅਸੀਂ ਸਾਰਿਆਂ ਨੇ ਐਤਕੀ ਫਲਾਵਰ ਜੁਐਲਰੀ ਪਾਈ ਹੈ। ਕਿਉਂ? ਥੋੜਾ ਜਿਹਾ ਅਸੀਂ ਚਾਹੁੰਦੇ ਸੀ ਕਿ ਡਿਫਰੈਂਟ ਕਰੀਏ। ਫੁੱਲਾਂ ਦਾ ਸੀਜ਼ਨ ਹੈ ਔਰ ਵੈਸੇ ਵੀ ਫੁੱਲਾਂ ਦੀ ਖੁਸ਼ਬੂ ਇਹੋ ਜਿਹੀ ਹੁੰਦੀ ਹੈ ਕਿ ਹਰ ਕੋਈ ਚਾਹੁੰਦਾ ਹੈ ਕਿ ਫੁੱਲਾਂ ਦੇ ਨੇੜੇ ਤੇੜੇ ਰਹੀਏ। ਤੇ ਇਹ ਸਾਡਾ ਮੇਨ ਥੀਮ ਸੀਗਾ ਔਰ I hope ਸਾਰਿਆਂ ਨੂੰ ਬਹੁਤ ਮਜ਼ਾ ਆਏਗਾ। ਮੈਂ ਤਾਂ ਇਹੀ ਕਹਾਂਗੀ, ਹਮੇਸ਼ਾ ਹੱਸਦੇ ਰਹੋ, ਖੇਡਦੇ ਰਹੋ, ਮੁਸਕਰਾਉਂਦੇ ਰਹੋ।